ਮੁੰਡੇ ਦੀ ਈਗੋ ਹਰਟ ਹੋ ਗਈ ਆ ਉਹਦੇ ਵਿੱਚ, ਕਿਉਂਕਿ ਕੁੜੀ ਨੇ ਬੋਲੀ ਮਾਰਤੀ ਉਹਨੂੰ।
ਹੂੰ
ਜੱਟਾਂ ਵਾਲਾ ਗਾਣਾ ਲੱਗ ਗਿਆ ਹਨਾ, ਤੇ ਮੈਂ ਕਿਹਾ ਇਦਾਂ ਕਿੱਦਾਂ ਪੱਟ ਲਵਾਂਗੇ, ਮੈਂ ਵੀ ਤਾਂ ਜੱਟਾਂ ਦੀ ਕੁੜੀ ਆ, ਮੇਰੇ ਮੂੰਹ ਤੇ ਸਮਾਈਲ ਆ।
ਹੂੰ ਐ
ਮੈਂ ਉਸ ਮਾਈਕ ਦੇ ਵਿੱਚ ਗਾਲਾਂ ਨਹੀਂ ਕੱਢੀਆਂ, ਇਹ ਪਰਮਾਤਮਾ ਗਵਾਹ ਆ। ਜੇ ਮੈਂ ਗਲਤ ਹੋਵਾਂਗੀ, ਪਰਮਾਤਮਾ ਕਦੀ ਮੈਨੂੰ ਇਨਸਾਫ ਨਹੀਂ ਦਿਲਵਾਏਗਾ। ਮੈਨੂੰ ਇੱਕ ਜਿਵੇਂ ਪ੍ਰੋਬਲਮ ਇਸ ਚੀਜ਼ ਤੋਂ ਹੋਈ ਆ ਕਿ ਦੇਖੋ, ਮੈਂ ਦੁਨੀਆ ਦੇ ਸਾਹਮਣੇ ਮੇਰਾ ਵੀ ਮਖੌਲ ਬਣਿਆ ਆ, ਮੇਰਾ ਵੀ ਮਜ਼ਾਕ ਉਡਾਇਆ ਜਾ ਰਿਹਾ ਆ।
ਹੂੰ ਕਿਹੜੀ ਗੱਲ ਦਾ?
ਮੈਂ
ਚਲੋ ਤੁਸੀਂ ਤੁਹਾਡੇ ਨਜ਼ਰੀਏ 'ਚ ਕਿਹੜੀ ਗੱਲ ਦਾ?
ਇਸ ਗੱਲ ਦਾ ਕਿ ਉਹ ਮੇਰਾ ਮਤਲਬ ਕਿ ਗਲਾਸ ਮਾਰਿਆ ਯੇ ਵੋ, ਤੇ ਉਸ ਦੇ ਵਿੱਚ ਮੈਂ ਗਾਲਾਂ ਕੱਢੀਆਂ, ਤੇ ਉਹ ਕੋਈ ਚੰਗੀ ਗੱਲ ਨਹੀਂ ਸੀ ਮੇਰੇ ਵਾਸਤੇ, ਬਹਾਦਰੀ ਵਾਲੀ ਗੱਲ ਤਾਂ ਨਹੀਂ ਸੀਗੀ ਹਨਾ।
ਹੂੰ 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 ਹੂੰ
ਤੇ ਮੈਂ ਲੜਨ ਨੂੰ ਤਿਆ- ਮੈਂ ਗਲਾਸ ਮਾਰਨਾ ਸੀਗਾ ਹਨਾ ਉਹਦੇ ਸਿਰ ਤੇ, ਤੇ ਫਿਰ ਚਾਹੇ ਜੋ ਹੁੰਦਾ ਉਹ ਵੇਖੀ ਜਾਂਦੀ ਬਾਅਦ ਵਿੱਚ, ਉਹ ਠੀਕ ਸੀਗਾ। ਲੇਕਿਨ ਉਹ ਗੁੱਸੇ ਗੁੱਸੇ ਦੇ ਵਿੱਚ ਇਨਸਾਨ ਪਤਾ ਨਹੀਂ ਕੀ ਕਰ ਜਾਂਦਾ ਆ, ਠੀਕ ਆ ਨਾ?
ਨਹੀਂ ਲੱਗਦਾ। ਚਲੋ ਇੱਕ ਗੱਲ ਵੈਸੇ ਇੱਕ ਗੱਲ ਆ ਵੀ ਸਿਮਰਨ ਨੇ ਮਰਦਾਂ ਦੀ ਈਗੋ ਹਰਟ ਕਰੀ ਹੈ।
ਹੂੰ
ਨਹੀਂ ਮਤਲਬ ਵੀ ਜਿਹਦੇ ਕਰਕੇ।
ਇਹ ਉਹਨਾਂ ਨੂੰ ਲੱਗਦਾ ਆ, ਇਹ ਉਹ ਮਰਦਾਂ ਨੂੰ ਲੱਗਦਾ ਆ ਕਿ ਮੈਂ ਉਹਨਾਂ ਦੀ ਈਗੋ ਹਰਟ ਕੀਤੀ ਆ।
ਹੂੰ ਹੂੰ
ਮੈਂ ਤਾਂ ਸਿਰਫ ਆਪਦਾ ਹੱਕ ਮੰਗਿਆ ਕਿ ਸਾਡਾ ਕੋਈ ਹੱਕ ਹੈ ਨਹੀਂ ਹੈ ਇਸ ਦੁਨੀਆ ਤੇ ਜੀਣ ਦਾ, ਠੀਕ ਆ ਨਾ?
ਠੀਕ ਹੈ। ਹੂੰ ਹੂੰ
ਮੈਂ ਆਪਦਾ ਹੱਕ ਮੰਗਿਆ ਜੀ। ਦੂਜੀ ਗੱਲ, ਹੁਣ ਉਹ ਕਹਿ ਰਹੇ ਨੇਗੇ ਕਿ ਐਸ ਐਚ ਓ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਆ ਕੇ ਮਿਲੋ, ਹਨਾ, ਤੇ ਚਲੋ ਅਸੀਂ ਮਿਲਾਂਗੇ ਇਸ।
ਹੂੰ ਨਹੀਂ, ਗੁਦ- ਗੁਜ਼ਰਨਾ ਤਾਂ ਸਿਮਰਨ ਨੂੰ ਹਰ ਮਰਦ ਦੀ ਅੱਖ 'ਚੋਂ ਪੈਂਦਾ, ਤੇ ਉਹਨਾਂ ਨਜ਼ਰਾਂ ਨੂੰ ਹੁਣ ਫਿਰ ਸ਼ੱਕੀ ਨਜ਼ਰਾਂ ਨਾਲ ਦੇਖਦੇ ਹੋ?
ਬਿਲਕੁਲ।
ਮਤਲਬ ਹੁਣ ਵੀ ਤਾਂ।
ਨਹੀਂ ਨਹੀਂ ਨਹੀਂ, ਤੁਸੀਂ ਵੀ ਤਾਂ ਮਰਦ ਹੋ, ਹੁਣ ਤੁਹਾਨੂੰ ਮੈਂ ਸ਼ੱਕੀ ਨਜ਼ਰਾਂ ਨਾਲ ਦੇਖ ਰਹੀ ਹਾਂ?
ਹੂੰ ਨਹੀਂ, ਫਿਰ ਕਿੱਦਾਂ ਤੁਸੀਂ, ਮਤਲਬ ਇੱਕ ਤਾਂ ਹੁੰਦਾ ਹੀ ਆ ਨਾ, ਉਹ- ਉਹ- ਉਦੋਂ ਕੀ ਉਸ ਮਰਦ ਦੀ ਅੱਖ ਨੇ ਅ, ਦੁਖੀ ਕਰਿਆ, ਉਹਦੇ ਸ਼ਬਦਾਂ ਨੇ ਤਾਂ ਕਰਿਆ ਹੀ ਹੋਣਾ। ਮਤਲਬ ਇੱਕ ਤੁਹਾਨੂੰ ਹੁੰਦਾ ਨਾ ਕੋਈ ਅੱਖ ਦੇ ਨਾਲ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਵਲਗਰ ਅੱਖ ਦੇ ਨਾਲ ਦੇਖ ਰਿਹਾ, ਚਲੋ ਤੁਹਾਡਾ ਨੱਚਣਾ ਤਾਂ ਅਲੱਗ ਆ।
ਸਾਰੀਆਂ ਚੀਜ਼ਾਂ ਦੇਖੋ ਜੀ, ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਤੁਹਾਨੂੰ ਸ਼ਾਇਦ ਇਹ ਚੀਜ਼ ਜਿਹੜੀ ਲੁੱਕ ਗਈ ਆ ਸੱਭਿਆਚਾਰਕ, ਜਿਹਨੂੰ ਅਸਲੀ ਸੱਭਿਆਚਾਰਕ ਆਪਾਂ ਕਹਿੰਦੇ ਆ।
ਹੂੰ
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਬੋਲੀਆਂ ਮਾਰਦੇ ਸੀ ਇੱਕ ਦੂਜੇ ਨੂੰ, ਠੀਕ ਆ?
ਹਾਂ ਬਿਲਕੁਲ ਬਿਲਕੁਲ।
ਮੁੰਡੇ ਦੀ ਈਗੋ ਹਰਟ ਹੋ ਗਈ ਆ ਉਹਦੇ ਵਿੱਚ, ਕਿਉਂਕਿ ਕੁੜੀ ਨੇ ਬੋਲੀ ਮਾਰਤੀ ਉਹਨੂੰ।
ਹੂੰ ਅੱਛਾ।
ਵਿਆਹ ਸ਼ਾਦੀ ਦੇ ਮਾਮਲੇ ਦੇ ਵਿੱਚ ਅਕਸਰ ਜਨਾਨੀਆਂ ਬੋਲੀਆਂ ਮਾਰਦੀਆਂ ਨੇ, ਠੀਕ ਹੈ, ਤੈਨੂੰ ਬੂਜੜ ਜਿਹਾ ਜੱਟ ਵਿਆਹ ਕੇ ਲੈ ਜਾਊਗਾ।
ਹਾਂ, ਜੀਜੇ ਸਾਲੀਆਂ ਦਾ ਕਰਦੇ ਆ ਸਾਰਾ ਕੁਝ। ਹਾਂ
ਫਿਰ ਜੱਟੀ ਕਹਿੰਦੀ ਏਦਾਂ ਤੇਰੇ 'ਚ ਦਮ ਹੋਣਾ ਚਾਹੀਦਾ, ਏਦਾਂ ਕਿੱਦਾਂ ਬੂਜੜ ਜਿਹਾ ਜੱਟ ਵਿਆਹ ਕੇ ਲੈ ਜਾਊਗਾ। ਜਿਹੜੀਆਂ ਆਪਣੀਆਂ ਬੋਲੀਆਂ ਹੁੰਦੀਆਂ ਪਾਈਆਂ ਜਾਂਦੀਆਂ, ਵੇਚ ਮੁੰਡਿਆ, ਇਹ ਚੀਜ਼ਾਂ ਇੱਕ ਵਿਆਹ ਸ਼ਾਦੀ ਦੇ ਮਾਹੌਲ ਤੇ ਉਹ ਚੀਜ਼ ਹੈ ਨਾ, ਜਿਹਦੇ ਮੈਨੂੰ ਕਿਹਾ ਕਿ ਜੱਟਾਂ ਵਾਲਾ ਗਾਣਾ ਲੱਗ ਗਿਆ ਹੈ ਨਾ, ਤੇ ਮੈਂ ਕਿਹਾ ਇੱਦਾਂ ਕਿੱਦਾਂ ਪੱਟ ਲਵਾਂਗੇ, ਮੈਂ ਵੀ ਤਾਂ ਜੱਟਾਂ ਦੀ ਕੁੜੀ ਆ, ਮੇਰੇ ਮੂੰਹ ਤੇ ਸਮਾਈਲ ਆ, ਠੀਕ ਆ?
ਹਾਂ ਬਿਲਕੁਲ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਹਾਂ ਹੂੰ ਹਾਂ ਹਾਂ ਹਾਂ,
ਮੈਂ ਉਸ ਮਾਈਕ ਦੇ ਵਿੱਚ ਗਾਲਾਂ ਨਹੀਂ ਕੱਢੀਆਂ, ਇਹ ਪਰਮਾਤਮਾ ਗਵਾਹ ਆ। ਜੇ ਮੈਂ ਗਲਤ ਹੋਵਾਂਗੀ, ਪਰਮਾਤਮਾ ਕਦੀ ਮੈਨੂੰ ਇਨਸਾਫ ਨਹੀਂ ਦਿਲਵਾਏਗਾ।
ਠੀਕ ਹੈ।
ਮੁੰਡੇ ਦੀ ਈਗੋ ਹਰਟ ਹੋ ਗਈ ਆ ਉਹਦੇ ਵਿੱਚ, ਕਿਉਂਕਿ ਕੁੜੀ ਨੇ ਬੋਲੀ ਮਾਰਤੀ ਉਹਨੂੰ।
ਹੂੰ
ਜੱਟਾਂ ਵਾਲਾ ਗਾਣਾ ਲੱਗ ਗਿਆ ਹਨਾ, ਤੇ ਮੈਂ ਕਿਹਾ ਇੱਦਾਂ ਕਿੱਦਾਂ ਪੱਟ ਲਵਾਂਗੇ, ਮੈਂ ਵੀ ਤਾਂ ਜੱਟਾਂ ਦੀ ਕੁੜੀ ਆ, ਮੇਰੇ ਮੂੰਹ ਤੇ ਸਮਾਈਲ ਆ।
ਹੂੰ ਹਾਂ।
ਮੈਂ ਉਸ ਮਾਈਕ ਦੇ ਵਿੱਚ ਗਾਲਾਂ ਨਹੀਂ ਕੱਢੀਆਂ, ਇਹ ਪਰਮਾਤਮਾ ਗਵਾਹ ਆ। ਜੇ ਮੈਂ ਗਲਤ ਹੋਵਾਂਗੀ, ਪਰਮਾਤਮਾ ਕਦੀ ਮੈਨੂੰ ਇਨਸਾਫ ਨਹੀਂ ਦਿਲਵਾਏਗਾ। ਮੈਨੂੰ ਇੱਕ ਜਿਵੇਂ ਪ੍ਰੋਬਲਮ ਇਸ ਚੀਜ਼ ਤੋਂ ਹੋਈ ਆ ਕਿ ਦੇਖੋ, ਮੈਂ ਦੁਨੀਆ ਦੇ ਸਾਹਮਣੇ ਮੇਰਾ ਵੀ ਮਖੌਲ ਬਣਿਆ ਆ, ਮੇਰਾ ਵੀ ਮਜ਼ਾਕ ਉਡਾਇਆ ਜਾ ਰਿਹਾ ਆ।
ਹੂੰ ਕਿਹੜੀ ਗੱਲ ਦਾ?
ਮੈਂ
ਚਲੋ ਤੁਸੀਂ ਤੁਹਾਡੇ ਨਜ਼ਰੀਏ 'ਚ ਕਿਹੜੀ ਗੱਲ ਦਾ?
ਇਸ ਗੱਲ ਦਾ ਕਿ ਉਹ ਮੇਰਾ ਮਤਲਬ ਕਿ ਗਲਾਸ ਮਾਰਿਆ ਯੇ ਵੋ, ਅਤੇ ਉਸਦੇ ਵਿੱਚ ਮੈਂ ਗਾਲਾਂ ਕੱਢੀਆਂ, ਅਤੇ ਉਹ ਕੋਈ ਚੰਗੀ ਗੱਲ ਨਹੀਂ ਸੀ ਮੇਰੇ ਵਾਸਤੇ, ਬਹਾਦਰੀ ਵਾਲੀ ਗੱਲ ਤਾਂ ਨਹੀਂ ਸੀਗੀ, ਹੈ ਨਾ।
ਹੂੰ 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 ਹੂੰ
ਅਤੇ ਮੈਂ ਲੜਨ ਨੂੰ ਤਿਆ ਮੈਂ ਗਲਾਸ ਮਾਰਨਾ ਸੀਗਾ, ਹੈ ਨਾ, ਉਹਦੇ ਸਿਰ 'ਤੇ, ਅਤੇ ਫਿਰ ਚਾਹੇ ਜੋ ਹੁੰਦਾ ਉਹ ਵੇਖੀ ਜਾਂਦੀ ਬਾਅਦ ਵਿੱਚ, ਉਹ ਠੀਕ ਸੀਗਾ। ਲੇਕਿਨ ਉਹ ਗੁੱਸੇ ਗੁੱਸੇ ਦੇ ਵਿੱਚ ਇਨਸਾਨ ਪਤਾ ਨਹੀਂ ਕੀ ਕਰ ਜਾਂਦਾ ਆ, ਠੀਕ ਆ ਨਾ।
ਨਹੀਂ ਲੱਗਦਾ। ਚਲੋ ਇੱਕ ਗੱਲ ਵੈਸੇ ਹੀ ਇੱਕ ਗੱਲ ਆ ਵੀ ਸਿਮਰਨ ਨੇ ਮਰਦਾਂ ਦੀ ਈਗੋ ਹਰਟ ਕਰੀ ਹੈ।
ਹੂੰ
ਨਹੀਂ ਮਤਲਬ ਵੀ ਜਿਹਦੇ ਕਰਕੇ।
ਇਹ ਉਹਨਾਂ ਨੂੰ ਲੱਗਦਾ ਆ, ਇਹ ਉਹ ਮਰਦਾਂ ਨੂੰ ਲੱਗਦਾ ਆ ਕਿ ਮੈਂ ਉਹਨਾਂ ਦੀ ਈਗੋ ਹਰਟ ਕੀਤੀ ਹੈ।
ਹੂੰ ਹੂੰ
ਮੈਂ ਤਾਂ ਸਿਰਫ ਆਪਦਾ ਹੱਕ ਮੰਗਿਆ ਕਿ ਸਾਡਾ ਕੋਈ ਹੱਕ ਹੈ ਨਹੀਂ ਹੈ ਇਸ ਦੁਨੀਆ 'ਤੇ ਜੀਣ ਦਾ, ਠੀਕ ਹੈ ਨਾ।
ਠੀਕ ਹੈ। ਹੂੰ ਹੂੰ
ਮੈਂ ਆਪਦਾ ਹੱਕ ਮੰਗਿਆ ਜੀ। ਦੂਜੀ ਗੱਲ, ਹੁਣ ਉਹ ਕਹਿ ਰਹੇ ਨੇਗੇ ਕਿ ਐਸ ਐਚ ਓ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਆ ਕੇ ਮਿਲੋ, ਹੈ ਨਾ, ਅਤੇ ਚਲੋ ਅਸੀਂ ਮਿਲਾਂਗੇ ਇਸ।
ਹੂੰ ਨਹੀਂ, ਗੁ- ਗੁਜ਼ਰਨਾ ਤਾਂ ਸਿਮਰਨ ਨੂੰ ਹਰ ਮਰਦ ਦੀ ਅੱਖ 'ਚੋਂ ਪੈਂਦਾ, ਤੇ ਉਹਨਾਂ ਨਜ਼ਰਾਂ ਨੂੰ ਹੁਣ ਫਿਰ ਸ਼ੱਕੀ ਨਜ਼ਰਾਂ ਨਾਲ ਦੇਖਦੇ ਹੋ?
ਬਿਲਕੁਲ।
ਮਤਲਬ ਹੁਣ ਵੀ ਤਾਂ।
ਨਹੀਂ ਨਹੀਂ ਨਹੀਂ, ਤੁਸੀਂ ਵੀ ਤਾਂ ਮਰਦ ਹੋ, ਹੁਣ ਤੁਹਾਨੂੰ ਮੈਂ ਸ਼ੱਕੀ ਨਜ਼ਰਾਂ ਨਾਲ ਦੇਖ ਰਹੀ ਹਾਂ?
ਹੂੰ ਨਹੀਂ ਫਿਰ ਕਿੱਦਾਂ ਤੁਸੀਂ, ਮਤਲਬ ਇੱਕ ਤਾਂ ਹੁੰਦਾ ਹੀ ਆ ਨਾ, ਉਹ ਉਦੋਂ ਕੀ ਉਸ ਮਰਦ ਦੀ ਅੱਖ ਨੇ ਅ, ਦੁਖੀ ਕਰਿਆ, ਉਹਦੇ ਸ਼ਬਦਾਂ ਨੇ ਤਾਂ ਕਰਿਆ ਹੀ ਹੋਣਾ। ਮਤਲਬ ਇੱਕ ਤੁਹਾਨੂੰ ਹੁੰਦਾ ਨਾ ਕੋਈ ਅੱਖ ਦੇ ਨਾਲ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਵਲਗਰ ਅੱਖ ਦੇ ਨਾਲ ਦੇਖ ਰਿਹਾ, ਚਲੋ ਤੁਹਾਡਾ ਨੱਚਣਾ ਤਾਂ ਅਲੱਗ ਆ।
ਸਾਰੀਆਂ ਚੀਜ਼ਾਂ ਦੇਖੋ ਜੀ, ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਤੁਹਾਨੂੰ ਸ਼ਾਇਦ ਇਹ ਚੀਜ਼ ਜਿਹੜੀ ਲੁੱਕ ਗਈ ਆ ਸੱਭਿਆਚਾਰਕ, ਜਿਹਨੂੰ ਅਸਲੀ ਸੱਭਿਆਚਾਰਕ ਆਪਾਂ ਕਹਿੰਦੇ ਆ।
ਹੂੰ
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਬੋਲੀਆਂ ਮਾਰਦੇ ਸੀ ਇੱਕ ਦੂਜੇ ਨੂੰ, ਠੀਕ ਆ।
ਹਾਂ ਬਿਲਕੁਲ ਬਿਲਕੁਲ।
ਮੁੰਡੇ ਦੀ ਈਗੋ ਹਰਟ ਹੋ ਗਈ ਆ ਉਹਦੇ ਵਿੱਚ, ਕਿਉਂਕਿ ਕੁੜੀ ਨੇ ਬੋਲੀ ਮਾਰਤੀ ਉਹਨੂੰ।
ਹੂੰ ਅੱਛਾ।
ਵਿਆਹ ਸ਼ਾਦੀ ਦੇ ਮਾਮਲੇ ਦੇ ਵਿੱਚ ਅਕਸਰ ਜਨਾਨੀਆਂ ਬੋਲੀਆਂ ਮਾਰਦੀਆਂ ਨੇ, ਠੀਕ ਹੈ, ਤੈਨੂੰ ਬੂਜੜ ਜਿਹਾ ਜੱਟ ਵਿਆਹ ਕੇ ਲੈ ਜਾਊਗਾ।
ਹਾਂ, ਜੀਜੇ ਸਾਲੀਆਂ ਦਾ ਕਰਦੇ ਆ ਸਾਰਾ ਕੁਝ। ਹਾਂ
ਫਿਰ ਜੱਟੀ ਕਹਿੰਦੀ ਤੇਰੇ 'ਚ ਦਮ ਹੋਣਾ ਚਾਹੀਦਾ, ਇੱਦਾਂ ਕਿੱਦਾਂ ਬੂਜੜ ਜਿਹਾ ਜੱਟ ਵਿਆਹ ਕੇ ਲੈ ਜਾਊਗਾ। ਜਿਹੜੀਆਂ ਆਪਣੀਆਂ ਬੋਲੀਆਂ ਹੁੰਦੀਆਂ ਪਾਈਆਂ ਜਾਂਦੀਆਂ, ਵੇਚ ਮੁੰਡਿਆ, ਇਹ ਚੀਜ਼ਾਂ ਇੱਕ ਵਿਆਹ ਸ਼ਾਦੀ ਦੇ ਮਾਹੌਲ 'ਤੇ ਉਹ ਚੀਜ਼ ਹੈ ਨਾ, ਜਿਹਦੇ ਮੈਨੂੰ ਕਿਹਾ ਕਿ ਜੱਟਾਂ ਵਾਲਾ ਗਾਣਾ ਲੱਗ ਗਿਆ ਹੈ ਨਾ, ਅਤੇ ਮੈਂ ਕਿਹਾ ਇੱਦਾਂ ਕਿੱਦਾਂ ਪੱਟ ਲਉਂਗੇ, ਮੈਂ ਵੀ ਤਾਂ ਜੱਟਾਂ ਦੀ ਕੁੜੀ ਹਾਂ, ਮੇਰੇ ਮੂੰਹ 'ਤੇ ਸਮਾਈਲ ਆ, ਠੀਕ ਆ।
ਹਾਂ ਬਿਲਕੁਲ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡੇ। ਹਾਂ। ਹੂੰ ਹਾਂ ਹਾਂ ਹਾਂ,
ਮੈਂ ਉਸ ਮਾਈਕ ਦੇ ਵਿੱਚ ਗਾਲਾਂ ਨਹੀਂ ਕੱਢੀਆਂ, ਇਹ ਪਰਮਾਤਮਾ ਗਵਾਹ ਆ। ਜੇ ਮੈਂ ਗਲਤ ਹੋਵਾਂਗੀ, ਪਰਮਾਤਮਾ ਕਦੀ ਮੈਨੂੰ ਇਨਸਾਫ ਨਹੀਂ ਦਿਲਵਾਏਗਾ।
ਠੀਕ ਹੈ।